ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਨਗਰ ਕੌਂਸਲ ਫਿਰੋਜ਼ਪੁਰ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਆ ਤਾਂ ਜੋ ਬਾਜ਼ਾਰ ਜਿਹੜੇ ਆ ਖੁੱਲੇ ਹੋਣ, ਕਿਉਂਕਿ ਜਿਹੜੇ ਲੋਕਾਂ ਨੇ ਆਪਣੀ ਦੁਕਾਨਾਂ ਦੇ ਅੱਗੇ ਜਿਹੜੇ ਥੜੇ ਕਹਿ ਲਓ ਜਾਂ ਸਮਾਨ ਜਿਹੜਾ ਲਗਾਇਆ ਹੁੰਦਾ, ਉਹਨੂੰ ਲੈ ਕੇ ਆਮ ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਆ, ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਨਗਰ ਕੌਂਸਲ ਜਦੋਜਹਿਦ ਕਰਦਾ ਦਿਖਾਈ ਦੇ ਰਿਹਾ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਲੇਕਿਨ
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ 'ਚ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ, ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ ਪੰਜਾਬ ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਵੀ ਕਰਵਾਇਆ ਗਿਆ। ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ 37 ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ 9 ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਲੋਕ ਜਿਹੜੇ ਹੈਗੇ ਆ ਵੀ ਉਹ ਸਮਝਣ ਨੂੰ ਤਿਆਰ ਨਜ਼ਰ ਹੀ ਨਹੀਂ ਪੈਂਦੇ, ਕਿਉਂਕਿ ਆਪਣਾ ਜਿਹੜਾ ਸਾਰਾ ਸਮਾਨ ਹੈਗਾ ਉਹ ਬਾਜ਼ਾਰ ਵਿੱਚ ਇਹਨਾਂ ਨੇ ਲਗਾਇਆ ਹੁੰਦਾ, ਜਿਸ ਕਰਕੇ ਆਵਾਜਾਈ ਜਿਹੜੀ ਆ ਪੂਰੀ ਪ੍ਰਭਾਵਿਤ ਹੁੰਦੀ ਆ, ਲੋਕਾਂ ਦਾ ਆਉਣਾ ਜਾਣਾ ਮੁਸ਼ਕਲ ਹੁੰਦਾ, ਵਹੀਕਲ ਲੈ ਕੇ ਨਿਕਲਣਾ ਮੁਸ਼ਕਲ ਹੁੰਦਾ। ਲੇਕਿਨ ਲੋਕ ਜਦੋਂ ਇਹ ਕਾਰਵਾਈ ਹੁੰਦੀ ਆ ਉਦੋਂ ਵੀ ਜਿਹੜੇ ਆ ਉਹ ਕੁਝ ਮਤਲਬ ਕਿ ਇਹਨਾਂ ਨੂੰ ਕੋਸਦੇ ਦਿਖਾਈ ਦਿੰਦੇ ਆ ਨਗਰ ਕੌਂਸਲ ਵਾਲਿਆਂ ਨੂੰ। ਲੇਕਿਨ ਨਗਰ ਕੌਂਸਲ ਆਪਣੀ ਡਿਊਟੀ ਵਿੱਚ ਜਿਹੜਾ ਹਮੇਸ਼ਾ ਉਹ ਲੱਗਾ ਦਿਖਾਈ ਦਿੰਦਾ, ਕਿਉਂਕਿ ਲੋਕਾਂ ਦੀ ਰਾਹਤ ਵਾਸਤੇ ਹੀ ਇਹ ਜਿਹੜੇ ਆ ਉਹ ਕੰਮ ਜਿਹੜਾ ਨਗਰ ਕੌਂਸਲ ਕਰਦਾ ਪਿਆ। ਲੋਕ ਵੀ ਜਿਹੜੇ ਆ ਉਹ ਸਮਝਣ ਨੂੰ ਤਿਆਰ ਨਹੀਂ ਹੈ। ਜਦੋਂ ਨਗਰ ਕੌਂਸਲ ਆਪਣੀ ਕਾਰਵਾਈ ਕਰਨ ਤੋਂ ਬਾਅਦ ਜਾਂਦਾ ਤੇ ਉਸ ਤੋਂ ਬਾਅਦ ਫਿਰ ਜਿਹੜਾ ਉਹ ਸਮਾਨ ਉਹਨੂੰ ਆਉਂਦਾ ਉੱਥੋਂ ਹਟਾਉਂਦਾ ਤੇ ਉੱਥੇ ਫਿਰ ਦੁਬਾਰਾ ਲਗਾ ਲੈਂਦੇ ਆ। ਵੀ ਜੋ ਕਹਿ ਸਕਦੇ ਆ ਵੀ ਲੋਕ ਵੀ ਜਿਹੜੇ ਅਵੇਅਰ ਨਹੀਂ ਹੈਗੇ ਜਾਂ ਕਹਿ ਸਕਦੇ ਆ ਸੁਚੇਤ ਨਹੀਂ ਹੁੰਦੇ, ਤੇ ਜਾਂ ਲੋਕਾਂ ਦੇ ਨਾਲ ਵੀ ਸਖਤੀ ਜਿਹੜੀ ਆ ਉਹ ਵੀ ਕੰਮ ਜਿਹੜੀ ਆ ਨਗਰ ਕੌਂਸਲ ਦੀ ਉਹ ਕਰਦੀ ਨਹੀਂ ਦਿਖਾਈ ਦਿੰਦੀ, ਕਿਉਂਕਿ ਨਗਰ ਕੌਂਸਲ ਆਪਣੇ ਵੱਲੋਂ ਪੂਰੀ ਤਰ੍ਹਾਂ ਜਿਹੜਾ ਵੀ ਉਹ ਕਾਰਵਾਈ ਕਰਦਾ ਦਿਖਾਈ ਜ਼ਰੂਰ ਦਿੰਦਾ। ਜਿਹੜੇ ਨਜਾਇਜ਼ ਸਮਾਨ ਬਾਹਰ ਪਏ ਨੇ ਉਹਨਾਂ ਨੂੰ ਲੈ ਕੇ ਜਾਂਦਾ ਵੀ ਦਿਖਾਈ ਦਿੰਦਾ, ਉੱਥੋਂ ਚੁਕਾਉਂਦਾ ਵੀ ਦਿਖਾਈ ਦਿੰਦਾ। ਲੇਕਿਨ ਉਸ ਤੋਂ ਬਾਅਦ ਜਦੋਂ ਨਗਰ ਕੌਂਸਲ ਦੇ ਅਧਿਕਾਰੀ ਚਲੇ ਜਾਂਦੇ ਨੇ ਤੇ ਉਹ ਦੁਕਾਨਦਾਰ ਫਿਰ ਆਪਣਾ ਜਿਹੜਾ ਸਮਾਨ ਹੈ ਉਹ ਬਾਹਰ ਲਾ ਲੈਂਦੇ, ਵੀ ਜੋ ਸਮਝਣ ਨੂੰ ਤਿਆਰ ਨਹੀਂ ਦਿਖਾਈ ਨਹੀਂ ਦਿੰਦੇ। ਇਸ ਕਰਕੇ ਨਗਰ ਕੌਂਸਲ ਨੂੰ ਵੀ ਚਾਹੀਦਾ ਵੀ ਜਿਹੜੇ ਆ ਵੀ ਇਹ ਵੀ ਕਾਰਵਾਈ ਜਿਹੜੀ ਕਰਦੇ ਆ ਉਹਦੇ ਦੇ ਸਖਤੀ ਦੇ ਤੌਰ ਤੇ ਜਿਹੜੀ ਆ ਉਹ ਕੰਮ ਕਰਨਾ ਚਾਹੀਦਾ, ਉਹ ਸਖਤੀ ਕਾਰਵਾਈ ਕਰਨੀ ਚਾਹੀਦੀ ਹੈ, ਜੁਰਮਾਨੇ ਸਖਤ ਹੋਣੇ ਚਾਹੀਦੇ ਤੇ ਜਿਹੜਾ ਉਹਨਾਂ ਦਾ ਸਮਾਨ ਜਿਹੜਾ ਬਾਹਰ ਫਾਲਤੂ ਪਿਆ ਹੁੰਦਾ, ਉਹਨਾਂ ਨੂੰ ਚੱਕ ਕੇ ਤੇ ਉਹਨਾਂ ਨੂੰ ਵਾਪਸ ਨਹੀਂ ਕਰਨਾ ਚਾਹੀਦਾ, ਜਿਸ ਤੋਂ ਬਾਅਦ ਹੀ ਜਿਹੜੇ ਲੋਕ ਆ ਕੋਈ ਸਮਝਣ ਨੂੰ ਤਿਆਰ ਹੋਣਗੇ। ਲੇਕਿਨ ਦੁਕਾਨਦਾਰ ਵਾਸਤੇ ਵੀ ਇਹ ਜਿਹੜੀ ਆ ਉਹ ਸੋਚਣ ਦੀ ਲੋੜ ਹੈਗੀ ਆ, ਕਿਉਂਕਿ ਅਗਰ ਜੇ ਬਾਜ਼ਾਰ ਖੁੱਲੇ ਹੋਣਗੇ ਤੇ ਜਿਹੜੇ ਲੋਕ ਆ ਉਹ ਬਾਜ਼ਾਰਾਂ ਵਿੱਚ ਆ ਕੇ ਆਪਣੀ ਜਿਹੜੀ ਆ ਖਰੀਦਦਾਰੀ ਕਰ ਸਕਣਗੇ ਤੇ ਦੁਕਾਨਦਾਰ ਦਾ ਹੀ ਉਹਦਾ ਫਾਇਦਾ ਹੋਏਗਾ। ਜੇ ਬਾਜ਼ਾਰਾਂ 'ਚ ਭੀੜ ਹੋਏਗੀ ਤੇ ਜੇ ਸਮਾਨ ਬਾਹਰ ਪਿਆ ਹੋਏਗਾ, ਬਾਜ਼ਾਰ ਛੋਟੇ ਹੋਣਗੇ ਤੇ ਉੱਥੇ ਕੋਈ ਵੀ ਗ੍ਰਾਹਕ ਜਿਹੜਾ ਜ਼ਿਆਦਾ ਆਪਣੇ ਵਹੀਕਲਾਂ ਤੇ ਆਂਦਾ, ਉਹ ਰੁਕਦਾ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਗ੍ਰਾਹਕੀ ਵੀ ਉਹਨਾਂ ਦੀ ਖਰਾਬ ਹੁੰਦੀ ਹੈ। ਲੇਕਿਨ ਇਹ ਗੱਲ ਜਿਹੜੇ ਦੁਕਾਨਦਾਰ ਉਹ ਸਮਝਣ ਨੂੰ ਤਿਆਰ ਨਹੀਂ। ਲੇਕਿਨ ਨਗਰ ਕੌਂਸਲ ਦਾ ਜੇ ਕਹਿ ਸਕਦੇ ਹਾਂ, ਅੱਜ ਫਿਰ ਇੱਕ ਵਾਰੀ ਜਿਹੜੀ ਕਾਰਵਾਈ ਆ ਉਹ ਸਾਹਮਣੇ ਆਈ ਆ, ਜੋ ਦਿਖਾਉਂਦੀ ਆ ਵੀ ਨਗਰ ਕੌਂਸਲ ਜਿਹੜੇ ਨਜਾਇਜ਼ ਜਿਹੜੇ ਕਬਜ਼ੇ ਕੀਤੇ ਲੋਕਾਂ ਨੇ ਦੁਕਾਨਾਂ ਦੇ ਬਾਹਰ, ਵੀ ਉਹਨਾਂ ਨੂੰ ਹਟਾਉਣ ਦਾ ਜਿਹੜਾ ਕੰਮ ਉਹ ਕੀਤਾ ਜਾ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।